ਗੱਲ ਕਰਾਂਗੇ ਮੌਤ ਦੀਆਂ ਘੜੀਆਂ ਨੂੰ ਪਲ-ਪਲ ਗਿਣਦੀ ਉਸ ਲੜਕੀ ਦੀ, ਉਸ ਭਾਰਤੀ ਲੜਕੀ ਦੀ ਜਿਹੜੀ ਸਲਾਖਾਂ ਦੇ ਪਿੱਛੇ ਯਮਨ ਦੇ ਵਿੱਚ ਮੌਤ ਦੀਆਂ ਘੜੀਆਂ ਨੂੰ ਗਿਣ ਰਹੀ ਆ। ਉਹਦੇ ਤੇ ਫਾਂਸੀ ਆ ਜਿਹੜੀ ਉਹਦੀ ਉਹਨੂੰ ਸਜ਼ਾ ਹੋਈ ਹੋਈ ਆ, ਕਿ ਉਸ ਨੂੰ ਫਾਂਸੀ ਦਿੱਤੀ ਜਾਣੀ ਆ ਜਾਂ ਨਹੀਂ ਜਾਣੀ, ਕਿਉਂ ਸਜ਼ਾ ਹੋਈ ਆ, ਕਿੱਥੇ ਸਜ਼ਾ ਹੋਈ ਆ, ਕਦ ਸਜ਼ਾ ਹੋਈ ਆ ਤੇ ਹੁਣ ਕੀ ਬਣਨਾ, ਇਹਦੀ ਗੱਲਬਾਤ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਆਪਾਂ ਕਰਾਂਗੇ। ਕੇਰਲਾ ਦੀ ਇਹ ਲੜਕੀ ਆ ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਉੱਨੀ ਸਾਲ ਦੀ ਸੀਗੀ ਜਦੋਂ ਇਹ ਜਾਂਦੀ ਆ ਆਪਣੇ ਚੰਗੇ ਭਵਿੱਖ ਦੇ ਲਈ। ਇਸ ਕਰਕੇ ਆਪਣੇ ਦੇਸ਼ ਤੋਂ ਪ੍ਰਦੇਸ਼ਾਂ ਦੇ ਵਿੱਚ ਜਾਂਦੇ ਆ ਕਿ ਆਪਣਾ ਚੰਗਾ ਭਵਿੱਖ ਬਣ ਸਕੇ। ਹੁਣ ਇਸ ਟਾਈਮ ਤੇ ਸਨਾ ਦੇ ਵਿੱਚ, ਯਮਨ ਦੀ ਰਾਜਧਾਨੀ ਹੈ ਸਨਾ, ਉੱਥੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮੌਤ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਉਹਦੀਆਂ ਘੜੀਆਂ ਨੂੰ ਪਲ-ਪਲ ਨੇੜੇ ਆਉਂਦੀ ਦੇਖ ਰਹੀ ਹੈ। ਸੋਲਾਂ ਤਰੀਕ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾਈ ਗਈ ਸੀ। ਉਹ ਤੋਂ ਪਹਿਲਾਂ ਬੜੀਆਂ ਅਪੀਲਾਂ, ਦਲੀਲਾਂ ਨੇ ਜਿਹੜੀਆਂ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਇਸ ਦੀ ਫਾਂਸੀ ਕਿਸੇ ਤਰੀਕੇ ਨਾਲ ਟਾਲੀ ਜਾ ਸਕੇ। ਬਹੁਤੀ ਵਾਰ ਇਹ ਇਸ ਜੋ ਦੇਸ਼ ਨੇ ਜਿਹੜੇ ਉਹਨਾਂ ਦੇ ਵਿੱਚ ਇਹ ਹੁੰਦਾ ਕਿ ਇਸਲਾਮਿਕ ਦੇਸ਼ਾਂ ਦੇ ਵਿੱਚ ਬਲੱਡ ਮਨੀ ਦੇ ਕੇ।